ਹੁੰਦੀ ਹੋਈ ਕਮਾਲ, ਆਹ ਕਹਿੰਦੇ ਲੱਗਦਾ ਹੋਇਆ ਜੱਫਾ, ਪਰ ਨੰਬਰ ਦੇਖਾਂਗੇ ਤੋਤੇ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਅਗਲੀ ਕਬੱਡੀ ਪਾਉਣ ਵਾਸਤੇ ਸਾਹਮਣੇ ਦੇਖਾਂਗੇ, ਲਓ ਖਿਡਾਰੀ ਇਸ ਵੇਲੇ।
ਲਓ ਤੂਫਾਨ ਆ ਗਿਆ, ਤੂਫਾਨ ਆ ਗਿਆ, ਤੂਫਾਨ ਆ ਗਿਆ। ਮਾਰੀ ਆ ਪੜਤੇ ਥਾਪੀ, ਤੂਫਾਨ ਦੀ ਕਬੱਡੀ ਹੈ। ਟੱਕਰ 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 ਤੇ ਚੱਕਰ, ਇਹ ਕਿਤੇ ਕਿਤੇ ਦੇਖਣ ਆ। ਮਾਰੋ ਓਏ ਜ਼ੋਰਦਾਰ ਤਾੜੀਆਂ, ਤੂਫਾਨ। ਅਗਲੀ ਰੇਡ ਪਾਉਣ ਦੇ ਲਈ ਕਲਯੁਗ ਆ ਗਿਆ, ਕਲਯੁਗ।
ਆਓ ਸਾਹਮਣੇ ਕਲਯੁਗ ਨੇ ਕਹਿੰਦੇ ਪੜ ਤੇ ਥਾਪੀ ਮਾਰੀ ਹੈ। ਇਧਰਲੇ ਪਾਸੇ ਕਲਯੁਗ ਦੀ ਆਹ ਕਹਿੰਦੇ ਕਬੱਡੀ ਭਾਰੀ ਹੈ ਮੇਰੇ ਮਿੱਤਰੋ ਖੇਡ ਮੈਦਾਨ ਵਿੱਚ। ਆਹ ਦੂਸਰੇ ਪਾਸੇ ਜਾਫੀ ਬੜੀ ਸੋਹਣੀ ਟਰਾਈ ਕਰਦਾ, ਪਰ ਸਾਹਮਣੇ ਆਓ ਐਕਸ਼ਨ, ਆਓ ਸਾਹਮਣੇ ਕਲਯੁਗ ਆਇਆ ਹੋਇਆ ਹੈ। ਅੱਜ ਸ਼ਾਮਪੁਰੇ ਵਿੱਚ ਕਲਯੁਗ ਆਇਆ ਹੋਇਆ ਹੈ।
ਅੱਜ ਕਲਯੁਗ ਆਇਆ ਹੋਇਆ, ਕਲਯੁਗ ਆਇਆ ਹੋਇਆ। ਅਗਲੀ ਰੇਡ ਪਾਉਣ ਦੇ ਲਈ ਖਲੀਫਾ ਹੈ ਮੇਰੇ ਵੀਰੋ, ਖਲੀਫਾ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ। ਅੱਜ ਚੋਟੀ ਦਾ ਮੈਚ, ਸਾਡੇ ਕਮਲ ਸਰਪੰਚ ਸਾਹਿਬ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਪਹਿਲਾਂ ਪੰਜਾਬ ਦੇ ਸੱਭਿਆਚਾਰ ਦੀ ਗੱਲ ਹੋਈ ਤੇ ਹੁਣ ਪੰਜਾਬੀਆਂ ਦੀ ਮਹਿਬੂਬ ਖੇਡ ਕਬੱਡੀ ਦੀ। ਕਮਲ ਸਰਪੰਚ ਸਾਹਿਬ ਦੇ ਨਾਲ ਜਿੰਨੀਆਂ ਵੀ ਮਾਣ ਤੇ ਸਤਿਕਾਰਯੋਗ ਸ਼ਖਸੀਅਤਾਂ ਪਹੁੰਚੀਆਂ, ਸਭ ਦਾ ਧੰਨਵਾਦ। ਸਰਦਾਰ ਰਵੀ ਕਰਨ ਕਾਹਲੋਂ ਸਾਹਿਬ, ਜਿਹੜੇ ਆਪਣੇ ਰੁਝੇਵਿਆਂ ਭਰੀ ਜ਼ਿੰਦਗੀ 'ਚ ਸਮਾਂ ਕੱਢ ਕੇ ਆਹ ਵੱਡਾ ਪਿਆਰ ਦੇ ਰਹੇ ਨੇ ਕਬੱਡੀ ਨੂੰ। ਆ ਰੇਡ ਪਾਉਣ ਦੇ ਲਈ ਆ ਨੌਜਵਾਨ ਬਿਜਲੀ ਹੈ, ਆ ਬਿਜਲੀ ਹੈ। ਜੇ ਬਿਜਲੀ ਦੀ ਤਾਰਾਂ 'ਚ ਕਰੰਟ ਨਾ ਨਾ ਹੋਵੇ ਤੇ ਲੋਕੀ ਕੱਪੜੇ ਸੁੱਕਣੇ ਪਾ ਦੇਣ। ਇੱਕ ਪਾਸੇ ਬਿਜਲੀ ਤੇ ਦੂਜੇ ਪਾਸੇ ਗੁੱਗੂ, ਗੁੱਗੂ, ਗੁੱਗੂ। ਪੁਆਇੰਟ ਡੁੱਗੂ ਨਹੀਂ ਲੈ ਸਕਿਆ, ਪਰ ਬਿਜਲੀ ਸ਼ਾਨਦਾਰ ਪੁਆਇੰਟ।
ਪਰ ਨੰਬਰ ਦੇਖਾਂਗੇ, ਬਿਜਲੀ ਨੇ ਆਪਣੀ ਟੀਮ ਦੇ ਹਿੱਸੇ ਜੋੜਿਆ ਹੈ। ਆਹ ਨੰਬਰ ਦੇਖਾਂਗੇ, ਬਿਜਲੀ ਨੇ ਜੋੜ ਦਿੱਤਾ ਹੈ। ਅਗਲੀ ਕਬੱਡੀ ਪਾਉਣ ਵਾਸਤੇ ਜ਼ਹਿਰ ਆ ਗਿਆ ਮੇਰੇ ਮਿੱਤਰੋ। ਇਧਰਲੇ ਪਾਸੇ ਜ਼ਹਿਰ ਦੀ ਆਹ ਕਹਿੰਦੇ ਕਬੱਡੀ ਭਾਰੀ ਹੈ ਤੇ ਹਲਕਾ ਟੱਚ ਲਾਦਾ ਹੈ। ਇਧਰਲੇ ਪਾਸੇ ਟੱਚ ਮਾਰਦਾ ਗੱਭਰੂ, ਸੱਜੇ ਖੱਬੇ ਉੱਤੇ ਥੱਲੇ ਪੂਰੀ ਬੱਲੇ ਬੱਲੇ, ਪਰ ਨੰਬਰ ਦੇਖਾਂਗੇ ਜ਼ਹਿਰ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਅਗਲੀ ਕਬੱਡੀ ਪਾਉਣ ਵਾਸਤੇ ਤੋਤਾ, ਆਓ ਕਹਿੰਦੇ ਫਿਰ ਤਿਆਰ ਬਰ ਤਿਆਰ ਹੈ।
मैं तेरे मन की मैं ना होती, तू मेरे मन का तोता हुआ हुआ। क्या हुआ? प्यार हुआ। ਤੋਤਾ ਹੈ, ਇਹ ਤੋਤਾ ਹੈ। ਸਾਨੂੰ ਸਮਝੀ ਨਾ ਅੱਜ ਕੱਲ ਦੇ ਨਿਆਣੇ ਬਲੀਏ, ਅਸੀਂ ਬੋਲਦੇ ਨਹੀਂ ਪਰ ਖੁੰਡ ਹਾਂ ਪੁਰਾਣੇ ਬਲੀਏ। ਆਓ ਵੇਖਾਂਗੇ ਅਗਲੀ ਰੇਡ ਪਾਉਣ ਦੇ ਲਈ ਤੂਫਾਨ ਤਿਆਰ ਬਰ ਤਿਆਰ ਹੈ। ਮੀਕੇ ਜੌਲ ਦਾ ਟੋਰਾਂਟੋ ਸ਼ਹਿਰ ਬੋਲਦਾ ਹੈ, ਖੇਡੀ ਹੋਈ ਕਬੱਡੀ ਬੋਲਦੀ, ਪਾਸਾ ਵੱਟ ਕੇ ਨਹੀਂ ਰਾਜਾ ਖੇਲਾ ਲੰਘਦਾ। ਓ ਮਿੱਤਰਾਂ ਦੇ ਪਿੰਡ ਕੋਲ ਦੀ ਆ ਤੂਫਾਨ ਹੈ, ਆ ਤੂਫਾਨ ਆ। ਮਾਰੋ ਤਾੜੀਆਂ, ਆ ਤੂਫਾਨ ਹੈ, ਤੂਫਾਨ ਰੋਕਣੇ ਕਿਤੇ ਖਾਲਾ ਜੀ ਦਾ ਵਾੜਾ। ਕਲਯੁਗ ਫੇਰ ਆ ਗਿਆ।
ਆਓ ਕਹਿੰਦੇ ਕਲਯੁਗ ਫੇਰ ਆ ਗਿਆ ਕਬੱਡੀ ਪਾਉਣ ਵਾਸਤੇ ਮੇਰੇ ਮਿੱਤਰੋ। ਇਧਰਲੇ ਪਾਸੇ ਦੇਖਾਂਗੇ, ਆ ਕਹਿੰਦੇ ਕਲਯੁਗ ਨੇ ਕਬੱਡੀ ਪਾਈ ਹੈ ਖੇਡ ਦੇ ਮੈਦਾਨ ਵਿੱਚ, ਹੁੰਦੀ ਹੋਈ ਕਮਾਲ। ਪਰ ਨੰਬਰ ਦੇਖਾਂਗੇ, ਕਲਯੁਗ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਅਗਲੀ ਕਬੱਡੀ ਪਾਪ ਹੀ ਗੱਭਰੂਆ ਕਿ ਚੇਤੇ ਕਰਕੇ ਆਪਣੇ ਬਜ਼ੁਰਗਾਂ ਨੂੰ ਸੋਚ ਲੈ ਜਾਂਦਾ ਬਾਰਡਰ ਤੋਂ ਪਾਰ ਲੋਕੋ। ਹੱਸਦੇ ਵਸਦੇ ਘਰਾਂ ਨੂੰ ਛੱਡ ਆਏ ਕੁਝ ਸੀਗੇ ਮੇਰੇ ਜਿਗਰੀ ਯਾਰ ਲੋਕੋ। ਦੋਹਾਂ ਮੁਲਕਾਂ ਨੂੰ ਆਪਸ ਜੋੜ ਦੇਵੇ ਰੱਬ ਕਰਕੇ ਬਣ ਜੇ ਐਸੀ ਸਰਕਾਰ ਲੋਕੋ, ਤੇ ਚੜ੍ਹਦੇ ਲਹਿੰਦੇ ਨਜ਼ਰ ਆਵੇ ਬਾਬੇ ਨਾਨਕ ਦਾ ਦਰਬਾਰ ਲੋਕੋ, ਕਿ ਚੜ੍ਹਦੇ ਲਹਿੰਦੇ ਨਜ਼ਰ ਆਵੇ ਬਾਬੇ ਨਾਨਕ ਦਾ ਦਰਬਾਰ ਲੋਕੋ।
ਬਾਬੇ ਨਾਨਕ ਦਾ ਦਰਬਾਰ ਲੋਕੋ। ਪੰਜਾਬ ਦੋ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ ਹੈ। ਅਰਦਾਸ ਬੇਨਤੀ ਕਰਾਂਗੇ ਇੱਕ ਹੋ ਜੇ ਮੇਰੇ ਵੀਰਿਓ, ਇੱਕੋ ਜਿਹਾ ਰੰਗ ਹੋ ਜੇ ਮੁੜ ਕੇ ਰੁਪਈਆਂ ਦਾ, ਲੈਣ ਦੇਣ ਹੋ ਜੇ ਸਾਡਾ ਦਾਤੀਆਂ ਤੇ ਕਹੀਆਂ ਦਾ। ਮੀਆਂ ਵਾਲੀ ਮੰਡੀ ਵੇਚਾਂ ਜਾ ਕੇ ਵੈਰਕਾ ਫਿਲੌਰ ਦਾ, ਕਰੀਂ ਕਿਤੇ ਮੇਲ ਰੱਬਾ ਦਿੱਲੀ ਤੇ ਲਾਹੌਰ ਦਾ, ਕਰੀਂ ਕਿਤੇ ਮੇਲ ਰੱਬਾ। ਇਧਰ ਹੁੰਦੀ ਹੋਈ ਬੱਲੇ ਬੱਲੇ, ਪਰ ਪੁਆਇੰਟ ਰੇਡਰ ਦਾ। ਆਹ ਨੱਚਦਾ ਟੱਪਦਾ ਹੱਸਦਾ ਨੌਜਵਾਨ ਪੁਆਇੰਟ ਆਪਣੀ ਟੀਮ ਲਈ ਜੋੜਦਾ ਹੋਇਆ। ਮੀਕੇ ਜੌਲ ਦਾ ਟੋਰਾਂਟੋ ਸ਼ਹਿਰ ਬੋਲਦਾ, ਖੇਡੀ ਹੋਈ ਕਬੱਡੀ ਬੋਲਦੀ, ਪਾਸਾ ਵੱਟ ਕੇ ਨਹੀਂ ਰਾਜਾ ਖੇਲਾ ਲੰਘਦਾ।
ਆ ਮਿੱਤਰਾਂ ਦੇ ਪਿੰਡ ਕੋਲ ਦੀ ਕਿ ਪਾਸਾ ਵੱਟ ਕੇ ਰਾਜਾ ਖੇਲਾ ਲੰਘਦਾ, ਮਿੱਤਰਾਂ ਦੇ ਪਿੰਡ ਕੋਲ ਦੀ। ਇਧਰਲੇ ਪਾਸੇ ਜ਼ਹਿਰ ਆ ਪਾਉਂਦਾ ਹੋਇਆ ਰੇਡ। ਇਹ ਨੰਬਰ ਦੇਖਾਂਗੇ ਜ਼ਹਿਰ ਨੇ, ਉਹ ਸਾਹਮਣੇ ਐਕਸ਼ਨ ਹੋ ਰਿਹਾ ਹੈ। ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ ਇਹਨਾਂ ਖਿਡਾਰੀਆਂ ਦੇ ਨਾਂ ਤੇ, ਤਾੜੀਆਂ ਜ਼ੋਰਦਾਰ ਮਾਰ ਦਿਓ। ਲਓ ਸਾਹਮਣੇ ਤੋਤਾ ਫੇਰ ਕਬੱਡੀ ਪਾਉਣ ਵਾਸਤੇ ਅੱਗੇ ਨੂੰ ਵਾਧਾ ਹੋਇਆ ਮੇਰੇ ਵੀਰੋ, ਕਿ ਖਾਧੇ ਨੇ ਬਦਾਮ ਜਿੰਨਾ ਮੰਗਲਾ ਉਹਨਾਂ ਨੇ ਗੋਡੀਆਂ ਲਵਾਉਣੀਆਂ, ਕਿ ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ।
ਖਾਧੀਆਂ ਖੁਰਾਕਾਂ ਕੰਮ ਆਉਣੀਆਂ। ਆ ਤੋਤਾ ਹੈ, ਆ ਤੋਤਾ ਹੈ, ਪਰ ਤੋਤੇ ਨੇ ਪਿੰਜਰੇ 'ਚ ਪਾਉਣ ਨੂੰ ਫਿਰਦਾ ਮੁੰਡਾ, ਪਰ ਨਹੀਂ ਰੀਸਾਂ ਲੱਗਦਾ ਯੋਰ। ਪੁਆਇੰਟ ਪੁਆਇੰਟ ਤੋਤਾ ਆਪਣੀ ਟੀਮ ਲਈ ਜੋੜਦਾ। ਅਗਲੀ ਰੇਡ ਤੂਫਾਨ ਤਿਆਰ ਬਰ ਤਿਆਰ ਹੈ ਕਿ ਡਾਂਗ ਉੱਤੇ ਡੇਰਾ ਜੱਟ ਦਾ, ਇਸ ਗੱਲ ਦਾ ਝੂਠ ਨਾ ਜਾਣੀ, ਕੁੰਡੀਆਂ ਦੇ ਸਿੰਗ ਫਸ ਗਏ ਕੋਈ ਨਿੱਤੜੂ ਵੜੇਵੇਂ ਖਾਣੀ। ਕਿ ਕੁੰਡੀਆਂ ਦੇ ਸਿੰਗ ਫਸ ਗਏ, ਇਹ ਸਿੰਗ ਫਸਣ ਵਾਲੀ ਗੱਲ ਖੇਡ ਮੈਦਾਨ ਦੇ ਵਿੱਚ ਪਾਣੀ ਪੁੱਜਦਾ ਕਰਦੀ ਆਪਾਂ, ਪਾਣੀ ਗਰਾਊਂਡ ਦੇ ਵਿੱਚ ਪੁੱਜਦਾ ਕਰ ਦਈਏ।
ਬੇਨਤੀ ਆਪਾਂ ਪਾਣੀ ਪੁੱਜਦਾ ਕਰ ਦਈਏ, ਖਿਡਾਰੀ ਪਾਣੀ ਦੀ ਮੰਗ ਕਰ ਰਹੇ ਹੈ, ਸੋ ਆਪਾਂ ਪਾਣੀ ਜਿਹੜਾ ਹੈ ਉਹ ਪੁੱਜਦਾ ਕਰ ਦਈਏ। ਖੇਡ ਦੇ ਮੈਦਾਨ ਵਿੱਚ ਬਹੁਤ ਹੀ ਸ਼ਾਨਦਾਰ ਮੈਚ ਖੇਡਿਆ ਜਾ ਰਿਹਾ ਹੈ। ਸਾਡੇ ਕਮਲ ਸਰਪੰਚ ਸਾਹਿਬ ਬਹੁਤ ਵੱਡਾ ਸਤਿਕਾਰ ਕਰਦੇ ਆ, ਧੰਨਵਾਦ ਕਰਦੇ ਆ। ਸ਼ਾਮਪੁਰੇ ਵਿੱਚ ਹਰ ਸਾਲ ਵੱਡਾ ਖੇਡ ਮੇਲਾ ਕਰਵਾਉਂਦੇ ਨੇ ਕਮਲ ਸਰਪੰਚ ਸਾਹਿਬ। ਇਧਰਲੇ ਪਾਸੇ ਕਲਯੁਗ ਕਲਯੁਗ ਕਲਯੁਗ, ਆਓ ਸਾਹਮਣੇ ਕਲ ਜੁਗ, ਕਲ ਜੁਗ। ਆਓ ਸਾਹਮਣੇ ਦੇਖਾਂਗੇ, ਜ਼ਮੀਨਾਂ ਬਾਹਰ ਕੱਢਦਾ ਹੈ ਇਹ ਸਾਹਮਣੇ, ਅੱਤ ਕਰਾ ਰਿਹਾ, ਸਿਰਾ ਕਰਾ ਰਿਹਾ ਹੈ।
ਇਹ ਕਲਯੁਗ ਆ, ਕਲਯੁਗ ਮੇਰੇ ਵੀਰੋ, ਪਰ ਆ ਜ਼ਹਿਰ ਹੈ, ਆ ਜ਼ਹਿਰ ਆ। ਅਦਰਕ ਸ਼ਹਿਦ ਜਵੈਣ ਚੰਗੇ, ਅਣਗਿਣਤ ਬਿਮਾਰੀਆਂ ਤੋਂ ਚੰਗੇ, ਉਸਤਾਦਾਂ ਦੇ ਚੰਡੇ ਪੰਮਿਆਂ ਸੌਖੇ ਢਹਿੰਦੇ ਨਾ। ਸਿੰਘ ਸ਼ੇਰ ਤੇ ਬਾਜ ਕਦੇ ਗੁਲਾਮੀ ਸਹਿੰਦੇ ਨਾ, ਸਿੰਘ ਸ਼ੇਰ ਤੇ ਬਾਜ ਕਦੇ ਗੁਲਾਮੀ ਸਹਿੰਦੇ ਨਾ। ਇਹ ਛੋਟੇ ਬੱਚੇ ਆਉਣ ਵਾਲੇ ਸਮੇਂ ਦਾ ਤੂਫਾਨ, ਆਉਣ ਵਾਲੇ ਸਮੇਂ ਦਾ ਭਵਿੱਖ, ਆਉਣ ਵਾਲੇ ਸਮੇਂ ਦੇ ਇਹਨਾਂ ਦੇ ਵਿੱਚੋਂ ਸਟਾਰ ਪੈਦਾ ਹੋਣੇ ਨੇ। ਇੱਕ ਪਾਸੇ ਕਹਿੰਦੇ ਆਓ ਲੰਡਨ ਮੇਰੇ ਵੀਰੋ, ਯੂਕੇ ਦੀ ਰਾਜਧਾਨੀ ਲੰਡਨ ਆ, ਪਰ ਮਾਣ ਵਾਲੀ ਗੱਲ ਹੈ ਲੰਡਨ ਯੂਕੇ ਦੀ ਟੀਮ ਖੇਡ ਰਹੀ ਹੈ ਤੇ ਦੂਜੇ ਪਾਸੇ ਮਨੀਲਾ। ਆਓ ਰੇਡ ਪਾਉਣ ਦੇ ਲਈ ਕਹਿੰਦੇ ਇਸ ਵੇਲੇ ਆ ਗਿਆ ਨੌਜਵਾਨ ਝਲਾੜੀ ਵਾਲਿਆ।
ਲਓ ਸਾਹਮਣੇ ਦੇਖਾਂਗੇ ਤੂਫਾਨ ਕਬੱਡੀ ਪਾਉਣ ਵਾਸਤੇ ਵਧਿਆ ਹੋਇਆ ਹੈ। ਇਧਰਲੇ ਪਾਸੇ ਤੂਫਾਨ ਸਿੰਘ ਦੀ ਆਹ ਕਹਿੰਦੇ ਕਬੱਡੀ ਪੈ ਰਹੀ ਹੈ। ਕਹਿੰਦੇ ਖੇਡ ਮੈਦਾਨ ਵਿੱਚ ਜਾਫੀ ਚਾਰ ਨੇ, ਉਧਰਲੇ ਪਾਸੇ ਤੂਫਾਨ ਕਿ ਮੰਜੀ ਚੱਕ ਕੇ ਸੜਕ ਤੇ ਮਾਰੀ ਦਿਓਰ ਕਵਾਰੇ ਦੀ।
ਆਓ ਦਿਓਰ ਕਵਾਰੇ ਦੀ ਆ ਨਹੀਂ ਓ ਰੀਸਾਂ, ਓਏ ਆਉਂਦਾ ਸਵਾਦ ਤੇ ਤਾੜੀ ਜ਼ੋਰਦਾਰ। ਵਾਹ ਵੀ ਵਾਹ ਸਰਪੰਚ ਸਾਹਿਬ, ਤਾੜੀਆਂ ਤਾਂ ਵੱਜਦੀਆਂ ਜੇ ਲੋਕਾਂ ਨੂੰ ਕੁਝ ਚੰਗਾ ਲੱਗਦਾ ਹੋਵੇ, ਲੋਕਾਂ ਨੂੰ ਕੁਝ ਵਧੀਆ ਲੱਗਦਾ ਹੋਵੇ। ਆ ਤੋਤਾ ਹੈ, ਆ ਤੋਤਾ ਹੈ, ਆ ਤੋਤਾ ਹੈ ਕਿ ਵਗਦੇ ਸਮੁੰਦਰਾਂ ਦੇ ਰੁੱਖ ਮੋੜ ਤੇ ਧੰਨ ਧੰਨ ਹੋ ਗਈ ਆ ਕਬੱਡੀ ਵਾਲਿਓ। ਔਰ ਰਾਜੇ ਖੇਲੇ ਮਿੱਤਰਾਂ ਨੇ ਦੁੱਖ ਤੋੜਤੇ, ਦੁੱਖ ਤੋੜਤੇ।
ਆਓ ਭਰਾਵਾਂ ਨੇ ਕਹਿੰਦੇ ਦੁੱਖ ਤੋੜਤੇ, ਦੁੱਖ ਤੋੜਤੇ ਹੈ। ਇਧਰਲੇ ਪਾਸੇ ਗੱਭਰੂ ਨੇ ਤੇ ਕਹਿੰਦੇ ਤਗੜਾ ਜੱਫਾ ਲਾ ਕੇ ਆਹ ਨੰਬਰ ਦਾ ਵਾਧਾ ਕਰ ਦਿੱਤਾ ਮੇਰੇ ਮਿੱਤਰੋ। ਕਹਿੰਦੇ ਖੇਡ ਦੇ ਮੈਦਾਨ ਵਿੱਚ ਜ਼ਹਿਰ ਪਾ ਦੇ ਅਗਲੀ ਕਬੱਡੀ ਖੇਡ ਮੈਦਾਨ 'ਚ।
ਉਧਰ ਸੋਨੂ ਬਹਾਦਰਪੁਰੀਆ, ਗੁਰਮੁਖ ਬਹਾਦਰਪੁਰੀਆ, ਖੜਕੂ ਬਹਾਦਰਪੁਰੀਏ ਦੀਆਂ ਖੱਬੀਆਂ ਸੱਜੀਆਂ ਬਾਹਾਂ ਨੇ, ਯਾਰ ਨੇ ਕਿ ਯਾਰਾਂ ਦਾ ਗਰੁੱਪ ਕਹਿ ਗੱਡਵਾਂ ਅਸਲੇ ਦੀ ਸਾਂ ਕਰਦਾ ਕੰਮ ਗਾਂਧੀ ਵਾਲੇ ਨੋਟ ਨਹੀਂ ਕਰਦੇ, ਤੇ ਜਿੱਥੇ ਖੜਕੂ ਹੋਣਾ ਦਾ ਨਾ ਕਰਦਾ। ਖੜਕੂ ਬਹਾਦਰਪੁਰੀਆ ਸਾਡਾ ਭਰਾ, ਨਾਲ ਵੱਡੇ ਭਰਾ ਪਹੁੰਚੇ ਆ, ਯਾਰ ਮਿੱਤਰ ਆਏ ਆ, ਸਭ ਦਾ ਦਿਲੋਂ ਧੰਨਵਾਦ ਕਰਾਂਗੇ।
ਆਓ ਸਭ ਦਾ ਦਿਲੋਂ ਧੰਨਵਾਦ ਕਰਦੇ ਆ, ਸਭ ਦਾ ਦਿਲੋਂ ਧੰਨਵਾਦ ਕਰਦੇ ਆ। ਇਧਰਲੇ ਪਾਸੇ ਕਮਲ ਸਰਪੰਚ ਸਾਹਿਬ ਜੀ ਦਾ ਬਹੁਤ ਵੱਡਾ ਸਤਿਕਾਰ ਹੈ। ਲਓ ਕਲਯੁਗ ਫੇਰ ਆ ਗਿਆ ਕਬੱਡੀ ਪਾਉਣ ਵਾਸਤੇ। ਇਧਰਲੇ ਪਾਸੇ ਕਲਯੁਗ ਪਾਉਂਦਾ ਹੋਇਆ ਕਬੱਡੀ, ਦੂਸਰੇ ਪਾਸੇ ਜਾਫੀ ਨੇ ਆਹ ਕਹਿੰਦੇ ਤਗੜਾ ਜੱਫਾ ਲਾ ਕੇ ਨੰਬਰ ਦਾ ਵਾਧਾ ਕਰ ਦਿੱਤਾ ਮੇਰੇ ਮਿੱਤਰੋ। ਕਹਿੰਦੇ ਖੇਡ ਦੇ ਮੈਦਾਨ ਵਿੱਚ ਕਿ ਸੁਣ ਬਾਘੇ ਦੀ ਸਰਹੱਦੇ ਜੰਗ ਕਦੇ ਵੀ ਨਾ ਲੱਗੇ, ਹੋਣੀ ਬੜੀ ਖਰਾਬੀ ਹੈ।
ਬੰਬ ਇੱਧਰ ਡਿੱਗੇ ਜਾਂ ਉਧਰ ਡਿੱਗੇ, ਮਰਨੇ ਪੁੱਤ ਪੰਜਾਬੀ ਐ, ਮਰਨੇ ਪੁੱਤ ਪੰਜਾਬੀ ਐ। ਪੰਜਾਬ ਦੀ ਵੰਡ ਹੋਈ ਆ ਸੰਨ ਉੱਨੀ ਸੌ ਸੰਤਾਲੀ ਦੇ ਵਿੱਚ, ਪਰ ਨਹੀਂ ਰੀਸਾਂ ਤੂਫਾਨ ਵੀ ਕਹਿੰਦੇ ਅੱਜ ਬੱਲੇ ਬੱਲੇ ਕਰੀ ਜਾਂਦਾ, ਕਿਉਂਕਿ ਘੜੀਆਂ ਟਾਈਮ ਦੱਸਦੀਆਂ, ਹਾਦਸੇ ਨਹੀਂ ਬੇਗੀਆਂ ਥੱਲੇ ਗੋਲੇ ਲੱਗਦੇ, ਪਾਸੇ ਨਹੀਂ। ਆਹ ਬੇਗੀਆਂ ਥੱਲੇ ਗੋਲੇ ਲੱਗਦੇ, ਬਾਦਸੇ ਨਹੀਂ। ਨਹੀਂ ਰੀਸਾਂ ਮੁੰਡੇ ਦੀਆਂ। ਪੁਆਇੰਟ ਰੇਡਰ ਦਾ, ਧਾਵੀ ਦਾ, ਜ਼ਹਿਰ ਫੇਰ ਆ ਗਿਆ।
ਲਓ ਸਾਹਮਣੇ ਜ਼ਹਿਰ ਫੇਰ ਆ ਗਿਆ ਕਹਿੰਦੇ ਕਬੱਡੀ ਪਾਉਣ ਵਾਸਤੇ ਮੇਰੇ ਵੀਰੋ। ਇਧਰਲੇ ਪਾਸੇ ਜ਼ਹਿਰ ਦੀ ਕਹਿੰਦੇ ਕਬੱਡੀ ਪੈ ਰਹੀ ਹੈ। ਕੀਕਾ ਡੀਜੇ ਪਿੰਡ ਭੁੱਲਰਾਂ ਤੋਂ ਉਹਨਾਂ ਦੇ ਪੋਤਰਾ ਜੀ ਗੁਰਮੇਹਰ ਭੁੱਲਰ, ਪੋਤਰੇ ਦੇ ਨਾਂ ਉੱਤੇ ਜਿਹੜਾ ਡੀਜੇ ਖੋਲਿਆ ਹੈ, ਸੋ ਬਹੁਤ ਵੱਡਾ ਧੰਨਵਾਦ ਕਰਦੇ ਹੈ ਕੀਕਾ ਡੀਜੇ ਭੁੱਲਰ, ਬਹੁਤ ਵੱਡਾ ਧੰਨਵਾਦ ਕਰਦੇ ਆ ਇਹਨਾਂ ਸਾਰੀਆਂ ਸ਼ਖਸੀਅਤਾਂ ਦਾ। ਲਓ ਤੋਤਾ ਫੇਰ ਆ ਗਿਆ ਕਬੱਡੀ ਪਾਉਣ ਵਾਸਤੇ। ਇਧਰਲੇ ਪਾਸੇ ਤੋਤਾ ਪਾਉਂਦਾ ਹੋਇਆ ਕਬੱਡੀ, ਲੈਫਟ ਰਾਈਟ ਸੱਜੇ ਖੱਬੇ ਉੱਤੇ ਥਰੇ, ਪੂਰੀ ਬੱਲੇ ਬੱਲੇ ਹੋ ਗਈ ਆ ਕਮਾਲ, ਲੱਗਦਾ ਹੋਇਆ ਜੱਫਾ, ਪਰ ਨੰਬਰ ਦੇਖਾਂਗੇ ਰੇਡਰ ਨੇ ਆਪਣੀ ਟੀਮ ਦੇ ਹਿੱਸੇ ਜੋੜਿਆ ਹੈ। ਲਓ ਸਾਹਮਣੇ ਦੇਖਾਂਗੇ ਤੂਫਾਨ ਸਿੰਘ,
ਤੂਫਾਨ ਆ ਗਿਆ। ਕਹਿ ਦੇ ਲੋਕਾਂ ਨੂੰ ਗੱਭਰੂ ਹਿੱਕ ਤਣ ਗਿਆ ਨਹੀਂ। ਆ ਰੌਲਾ ਤਾਂ ਪਹਿਲਾਂ ਸੀ, ਪਰ ਹੁਣ ਮਸਲਾ ਬਣ ਗਿਆ ਨਹੀਂ, ਹੁਣ ਮਸਲਾ ਬਣ ਗਿਆ ਨਹੀਂ, ਹੁਣ ਮਸਲਾ ਬਣ ਗਿਆ ਨਹੀਂ। ਇਹ ਆ ਕਾਂਟੋ, ਆਓ ਵੇਖਾਂਗੇ ਬੱਲੇ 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 ਹੁੰਦੀ ਹੋਈ, ਪਰ ਮਿਲਖਾ ਨਹੀਂ ਜੱਫਾ ਲਾ ਸਕਿਆ। ਪੁਆਇੰਟ ਰੇਡਰ ਦਾ ਤੇ ਕਲਯੁੱਗ ਫੇਰ ਆ ਗਿਆ, ਕਲਯੁੱਗ ਫੇਰ ਆ ਗਿਆ।
ਆਓ ਕਹਿੰਦੇ ਕਲਯੁੱਗ ਫੇਰ ਆ ਗਿਆ, ਕਲਯੁੱਗ ਫੇਰ ਆ ਗਿਆ। ਇਧਰਲੇ ਪਾਸੇ ਸਾਡੇ ਵੀਰ ਕਹਿੰਦਾ ਹੈ ਕਿ ਜਿਹੜੇ ਖਿਡਾਰੀ ਦੀ ਵਧੀਆ ਖੇਡ ਟੀਮ ਆਪਾਂ ਨੂੰ ਖੇਡ ਲੱਗੀ, ਆਪਾਂ ਪੰਜ ਸੌ ਰੁਪਏ ਦਾ ਮਾਣ ਸਨਮਾਨ ਕਰਨਾ ਹੈ। ਇਹ ਖਿਡਾਰੀਆਂ ਦਾ ਆਪਾਂ ਪੰਜ ਸੌ ਰੁਪਏ ਦਾ ਮਾਣ ਸਨਮਾਨ ਕਰਨਾ ਹੈ। ਜਿਹੜੇ ਖਿਡਾਰੀ ਉੱਤੇ ਦਿਲ ਆ ਗਿਆ ਹੈ, ਉਹਦੇ ਵੱਡੇ ਮਾਣ ਸਨਮਾਨ ਹੋਣੇ ਹੈ। ਆਓ ਜਾਫੀ ਨੇ ਕਹਿੰਦੇ ਨੰਬਰ ਦਾ ਵਾਧਾ ਕਰ ਦਿੱਤਾ ਹੈ। ਲਓ ਜ਼ਹਿਰ ਫੇਰ ਆ ਗਿਆ ਹੈ। ਅੱਜ ਪੰਜ ਪੰਜ ਸੌ ਰੁਪਏ ਦੇ ਮਾਣ ਸਨਮਾਨ ਹੋਣੇ ਕਹਿੰਦੇ ਖਿਡਾਰੀਆਂ ਦੇ। ਲਓ ਪੈਂਦੀ ਹੋਈ ਰੇਡ, ਲੱਗਦਾ ਹੋਇਆ ਜੱਫਾ। ਦੂਸਰੇ ਪਾਸੇ ਮਿਲਖਾ ਸਿੰਘ, ਇੱਕ ਪਾਸੇ ਤੂਫਾਨ, ਇੱਕ ਪਾਸੇ ਜ਼ਹਿਰ ਮੇਰੇ ਮਿੱਤਰੋ, ਦੂਸਰੇ ਪਾਸੇ ਮਿਲਖਾ ਸਿੰਘ ਟਰਾਈ ਕਰਦਾ ਹੈ।
ਜ਼ਹਿਰ ਜ਼ਹਿਰ ਸ਼ਾਨਦਾਰ ਪੁਆਇੰਟ। ਅਗਲੇ ਮੈਚ ਲਈ ਬਾਪੂਆਂ ਦੀਆਂ ਟੀਮਾਂ ਵੀ ਦੋਨੇ ਤਿਆਰ ਬਰ ਤਿਆਰ ਹੋ ਜਾਣ। ਫੋਕਾ ਵਾਅਦਾ ਨਹੀਂ ਕਰੀਦਾ ਐਵੇਂ ਤਾਰੇ ਤੋੜਨ ਦਾ। ਛਾਤੀ ਦੇ ਵਿੱਚ ਬਲ ਰੱਖੋ ਲੋਕੋ ਭਾਜੀਆਂ ਮੋੜਨ ਦਾ। ਆਓ ਛਾਤੀ ਦੇ ਵਿੱਚ ਬਲ ਰੱਖੋ ਲੋਕੋ ਭਾਜੀਆਂ ਮੋੜਨ ਦਾ। ਸ਼ਾਨਦਾਰ ਪੁਆਇੰਟ ਧਾਵੀ ਦੇ ਹਿੱਸੇ, ਰੇਡਰ ਦੇ ਹਿੱਸੇ ਜੁੜਦਾ ਹੋਇਆ। ਰੇਡ ਪਾਉਣ ਦੇ ਲਈ ਝਲਾੜੀ ਵਾਲਿਆ ਮੁੰਡਾ ਤਿਆਰ ਬਰ ਤਿਆਰ।
ਲਓ ਸਾਹਮਣੇ ਮੁੰਡਾ ਕਹਿੰਦੇ ਤਿਆਰ ਬਰ ਤਿਆਰ ਹੈ ਖੇਡ ਦੇ ਮੈਦਾਨ ਵਿੱਚ। ਇਧਰਲੇ ਪਾਸੇ ਸਾਡਾ ਵੀਰ ਖੜਕੂ ਪੁੱਜਾ ਹੋਇਆ ਹੈ ਬਹਾਦਰਪੁਰੀਆ, ਖੜਕੂ ਭਰਾ ਦਾ ਵੀ ਧੰਨਵਾਦ ਹੈ। ਲਓ ਪੈਂਦੀ ਹੋਈ ਰੇਡ, ਉਧਰਲੇ ਪਾਸੇ ਲੱਗਦਾ ਹੋਇਆ ਜੱਫਾ। ਇਹ ਸਾਹਮਣੇ ਮਿਲਖਾ ਸਿੰਘ ਫੜਦਾ ਹੋਇਆ ਗੁੱਟ, ਵੱਜੀ ਹੋਈ ਕੈਂਚੀ ਹੰਦੇ ਦੂਰ ਤੇ ਨੰਬਰ ਦੇਖਾਂਗੇ ਸਾਹਮਣੇ ਮਿਲਖਾ ਸਿੰਘ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਅਗਲੀ ਕਬੱਡੀ ਪਾ ਵੀ ਗੱਭਰੂਆ, ਫੇਰ ਆ ਗਿਆ ਹੈ।
ਤੋਤਾ ਤੋਤਾ ਆ ਗਿਆ, ਤੋਤਾ ਆ ਗਿਆ। ਅੱਧਾ ਪਿੰਡ ਕਰਦਾ ਮਾਣ ਜੱਟ ਤੇ, ਤੇ ਅੱਧਾ ਪਿੰਡ ਜੱਟ ਉੱਤੇ ਮੱਚਿਆ ਪਿਆ।
ਤੋਤੇ ਦੀ ਕਬੱਡੀ ਆ ਮੇਰੇ ਵੀਰੋ। ਅਸੀਂ ਮਿਹਨਤਾਂ ਕੀਤੀਆਂ, ਮਿਹਨਤਾਂ ਨਹੀਂ ਤਾਂ ਦੁਨੀਆ ਤੇ ਛਾਏ ਆ। ਅਸੀਂ ਜੁੱਤੀਆਂ ਚੱਟ ਚੱਟ ਕੇ ਨਹੀਂ, ਜੁੱਤੀਆਂ ਘਸਾ ਘਸਾ ਇੱਥੋਂ ਤੱਕ ਆਏ ਆ। ਸਾਡੇ ਕਮਲ ਸਰਪੰਚ ਸਾਹਿਬ ਦਾ ਦਿਲੋਂ ਧੰਨਵਾਦ ਕਰਾਂਗੇ, ਜਿੰਨੀਆਂ ਵੀ ਮਾਣਯੋਗ ਸ਼ਖਸੀਅਤਾਂ ਪਹੁੰਚੀਆਂ ਨੇ, ਜਿਨ੍ਹਾਂ ਨੇ ਇਸ ਮੇਲੇ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਹੈ। ਕਮਲ ਸਰਪੰਚ ਸਾਹਿਬ, ਉਹਨਾਂ ਵੱਲੋਂ ਸਭ ਦਾ ਵਿਸ਼ੇਸ਼ ਤੌਰ ਦੇ ਉੱਪਰ ਧੰਨਵਾਦ ਕਰਾਂਗੇ। ਆਓ ਲੱਗਦਾ ਯੋਰ ਹੁੰਦੀ ਹੋਈ ਬੱਲੇ ਬੱਲੇ, ਮੈਂ ਦੌਰੇ ਪਾ ਦੂੰ ਉਹਨਾਂ ਨੂੰ ਜਿਹੜੇ ਕਹਿੰਦੇ ਮੁੰਡੇ ਦਾ ਦੌਰ ਗਿਆ, ਮੈਂ ਦੌਰੇ ਪਾ ਦੂੰ ਉਹਨਾਂ ਨੂੰ।
ਆਓ ਜਿਹੜੇ ਕਹਿੰਦੇ ਮੁੰਡੇ ਦਾ ਦੌਰ ਗਿਆ, ਇਹਦਾ ਵੀ ਦੌਰ ਚੱਲਦਾ ਹੈ। ਇਹ ਸਾਹਮਣੇ ਕਲਯੁਗ ਫੇਰ ਆਇਆ ਹੋਇਆ ਹੈ। ਆ ਕਹਿੰਦੇ ਰੇਡ ਪਾਉਣ ਵਾਸਤੇ ਕਲਯੁਗ ਨੇ ਰੇਡ ਪਾਈ ਹੈ। ਆ ਦੂਸਰੇ ਪਾਸੇ ਜਾਫੀ ਨੇ ਕਹਿੰਦੇ ਬੜੀ ਸੋਹਣੀ ਟਰਾਈ ਕੀਤੀ ਹੈ, ਪਰ ਨੰਬਰ ਦੇਖਾਂਗੇ ਕਲਯੁਗ। ਆਓ ਸਾਹਮਣੇ ਕਲਯੁਗ ਕਹਿੰਦੇ ਨੰਬਰ ਦਾ ਵਾਧਾ ਕਰ ਗਿਆ ਹੈ। ਐ ਕਹਿੰਦੇ ਪੱਟਾਂ ਤੇ ਥਾਪੀਆਂ ਵੱਜ ਰਹੀਆਂ ਨੇ ਕਿ ਪੱਟਾਂ ਉੱਤੇ ਵੱਜਣ ਥਾਪੀਆਂ, ਹਿੱਕਾਂ ਦੇ ਵਿੱਚ ਧੱਕੇ, ਵਿੱਚ ਮੈਦਾਨੇ ਗੱਭਰੂ ਭਿੜਦੇ, ਦੁਨੀਆ ਖੜ ਖੜ ਤੱਕੇ। ਲੋਪੋ ਵਾਲਿਆ ਸੁੱਖੀ, ਇਹ ਤਾਂ ਖੇਡ ਮਰਦ ਦਲੇਰਾਂ ਦੀ, ਪੰਜਾਬ ਦੀ ਧਰਤੀ ਯੋਧੇ ਜੰਮਦੀ, ਮੈਂ ਸਿਫਤ ਕਰਾਂ ਕੀ ਸ਼ੇਰਾਂ ਦੀ।
ਆਓ ਪੰਜਾਬ ਦੀ ਧਰਤੀ ਯੋਧੇ ਜੰਮਦੀ, ਮੈਂ ਸਿਫਤ ਕਰਾਂ ਕੀ ਸ਼ੇਰਾਂ ਦੀ। ਇਹ ਜ਼ਹਿਰ ਆ ਆ ਆ, ਮਾਰੋ ਤਾੜੀਆਂ ਨਹੀਂ ਉਹ ਰੀਸਾਂ, ਇਹ ਜ਼ਹਿਰ ਹੈ ਕਿ ਵੈਰ ਤਕਦੀਰ ਨਾਲ ਰਿਹਾ ਸਾਡਾ ਮੁੱਢ ਤੋਂ, ਸੱਪ ਬਾਹਰ ਕੱਢ ਲਏ ਨੇ ਪੂਛੋਂ ਫੜ ਖੁੱਡ ਚੋਂ, ਸਿਰੀ ਨੱਪ ਕੇ ਚੁੱਲ੍ਹੇ ਤੇ ਦਿੱਤੀ ਚਾਰ ਬੱਲਿਆ। ਆ ਤੇਰੀ ਉਮਰ ਨਿਆਣੀ, ਮਾੜਾ ਅਸੀਂ ਵੀ ਨਹੀਂ ਕਰਦੇ ਸ਼ਿਕਾਰ ਬੱਲਿਆ। ਆ ਤੇਰੀ ਉਮਰ ਨਿਆਣੀ, ਮਾੜਾ ਅਸੀਂ ਵੀ ਨਹੀਂ ਕਰਦੇ ਸ਼ਿਕਾਰ ਬੱਲਿਆ। ਪੁਆਇੰਟ ਜਾਫੀ ਦੇ ਤੇ ਰੇਡ ਪਾਉਣ ਦੇ ਲਈ ਫੇਰ ਆ ਗਿਆ।
ਆਓ ਸਾਹਮਣੇ ਦੇਖਾਂਗੇ ਫਿਰ ਤੂਫਾਨ ਸਿੰਘ ਆ ਗਿਆ। ਇਧਰਲੇ ਪਾਸੇ ਤੂਫਾਨ ਸਿੰਘ ਦੀ ਕਹਿੰਦੇ ਕਬੱਡੀ ਪੈ ਰਹੀ ਹੈ। ਮੇਰੇ ਮਿੱਤਰੋ, ਖੇਡ ਦੇ ਮੈਦਾਨ ਵਿੱਚ ਲੱਗਦਾ ਹੋਇਆ ਜੱਫਾ, ਹੁੰਦੀ ਹੋਈ ਕਮਾਲ, ਪਰ ਨੰਬਰ ਦੇਖਾਂਗੇ ਤੂਫਾਨ ਸਿੰਘ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਸਾਡਾ ਭਰਾ ਕਹਿੰਦੇ Rajinder Waris Majha TV channel ਤੇ ਦੁਨੀਆ ਭਰ ਵਿੱਚ ਲਾਈਵ ਦਿਖਾਇਆ ਜਾ ਰਿਹਾ ਹੈ। ਅੱਜ ਭਰਾ ਕਹਿੰਦੇ ਲਹਿੰਦੇ ਪੰਜਾਬ ਤੋਂ ਵੀ ਲਾਈਵ ਜੁੜੇ ਹੋਏ ਨੇ ਮਾਝਾ ਟੀਵੀ ਚੈਨਲ ਦੇ ਜਰੀਏ ਸ਼ਾਮਪੁਰੇ ਦੇ ਵੱਡੇ ਖੇਡ ਮੇਲੇ ਨਾਲ। ਇਧਰਲੇ ਪਾਸੇ ਤੋਤਾ, ਆਓ ਸਾਹਮਣੇ ਤੋਤਾ ਕਹਿੰਦੇ ਰੇਡ ਪਾ ਕੇ ਨੰਬਰ ਦਾ ਵਾਧਾ ਕਰ ਗਿਆ ਹੈ ਕਿ ਜਦ ਲੋਹਾ ਕੱਟਦਾ ਲੋਹੇ ਨੂੰ, ਫਿਰ ਭਾਂਬੜ ਮੱਚੇ ਚੰਗਿਆੜਿਆਂ ਦਾ। ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ, ਮੁੱਲ ਪੈਂਦਾ ਨਹੀਂ ਫੋਕੇ ਲਲਕਾਰਿਆਂ ਦਾ।
ਮੁੱਲ ਪੈਂਦਾ ਫੋਕੇ ਲਲਕਾਰਿਆਂ ਦਾ। ਆਓ ਵੇਖਾਂਗੇ ਨਹੀਂ ਉਹ ਰੀਸਾਂ, ਮੁੱਲ ਪੈਂਦਾ ਨਹੀਂ ਫੋਕੇ ਲਲਕਾਰਿਆਂ ਦਾ। ਇਹ ਨੌਜਵਾਨ ਜ਼ਹਿਰ। ਅਗਲੀ ਰੇਡ ਕਲਯੁੱਗ, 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 ਕਲਯੁੱਗ ਆ ਗਿਆ। ਇੱਕ ਪਾਸੇ ਚਾਰ ਨੇ ਆ ਮਾਰ ਦਿਓ ਤਾੜੀਆਂ, ਕੀ ਬਣ ਗਿਆ? ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਕੋਕਾ, ਸੀਰ ਤੋਂ ਬਣ ਗਈ ਗੁੜ ਤੇ ਗੁੜ ਤੋਂ ਮੋਗਾ। ਕਲਯੁੱਗ ਕਿੱਥੇ ਹੱਥ ਆਉਂਦਾ ਹੈ? ਨਹੀਂ ਉਹ ਰੀਸਾਂ ਮੁੰਡੇ ਦੀਆਂ। ਐ ਬੱਲੇ ਬੱਲੇ ਕਰਵਾਤੀ ਖੇਡ ਮੈਦਾਨ ਦੇ ਵਿੱਚ। ਲਾਪੀ ਬਾਪੂ ਵੀ ਤਿਆਰ ਬਰ ਤਿਆਰ ਹੋ ਕੇ ਗਰਾਊਂਡ ਦੇ ਵਿੱਚ ਆ ਜਾਣ ਅਗਲੇ ਮੈਚ ਲਈ। ਬਾਪੂ ਉਹ ਵੀ ਤਿਆਰ ਬਰ ਤਿਆਰ ਹੋ ਜਾਣਾ।
ਆਓ ਜੀ, ਦੋਨੇ ਟੀਮਾਂ ਅਗਲੇ ਮੈਚ ਦੀਆਂ ਬਿਨਾਂ ਕਿਸੇ ਦੇਰੀ ਤੋਂ ਉਹ ਖੇਡ ਮੈਦਾਨ ਵਿੱਚ ਆਉਣ। ਸੋ ਦੋਨਾਂ ਟੀਮਾਂ ਨੂੰ ਬਾਰ-ਬਾਰ ਬੇਨਤੀ ਕਰ ਰਹੇ ਹਾਂ। ਬਹੁਤ ਹੀ ਸ਼ਾਨਦਾਰ ਮੁਕਾਬਲਾ ਖੇਡਿਆ ਜਾ ਰਿਹਾ ਹੈ। ਕਹਿੰਦੇ ਦੋਨਾਂ ਟੀਮਾਂ ਦੇ ਦਰਮਿਆਨ ਸਾਡੇ ਰਣਧੀਰ ਸਿੰਘ ਜੀ ਸਰਕਲ ਪ੍ਰਧਾਨ ਤੇ ਸ਼ਮਸ਼ੇਰ ਸਿੰਘ ਜੀ ਚੀਮਾ ਜੀ ਬਹੁਤ ਵੱਡੇ ਪਿਆਰ ਪੈਦਾ ਕਰਕੇ ਗਏ ਨੇ। ਪੰਜਾਬੀ ਬੋਲਾਂ ਵਾਸਤੇ ਧੰਨਵਾਦ ਹੈ। ਰਣਧੀਰ ਸਿੰਘ ਜੀ ਸਰਕਲ ਪ੍ਰਧਾਨ, ਸ਼ਮਸ਼ੇਰ ਸਿੰਘ ਜੀ ਚੀਮਾ ਜੀ, ਬਹੁਤ ਵੱਡਾ ਸਤਿਕਾਰ ਧੰਨਵਾਦ ਹੈ। ਸਿਰੇ ਦਾ ਮੈਚ ਖੇਡਿਆ ਜਾ ਰਿਹਾ ਹੈ ਅੱਜ ਕਹਿੰਦੇ ਦੋਨਾਂ ਟੀਮਾਂ ਦੇ ਦਰਮਿਆਨ। ਸਾਡੇ ਕਮਲ ਸਰਪੰਚ ਸਾਹਿਬ ਹਰ ਸਾਲ ਕਹਿੰਦੇ ਵੱਡਾ ਖੇਡ ਮੇਲਾ ਕਰਾਉਂਦੇ ਨੇ ਸ਼ਾਮਪੁਰੇ ਦੀ ਧਰਤੀ ਦੇ।
ਆ ਜਾਓ ਮੇਰੇ ਵੀਰ ਸਰਪੰਚ ਸਾਹਿਬ, ਆ ਭਰਾਵਾਂ ਨੂੰ ਆਪਾਂ ਸਾਈਡ ਤੇ ਕਰ ਲਈਏ। ਟੈਟ ਹੋਏ ਫਿਰਦੇ ਆ ਮੇਰੇ ਵੀਰ, ਕਿਤੇ ਜਵਾਕ ਨੂੰ ਕੈਂਚੀ ਨਾ ਠੋਕ ਦੇਣ। ਐ ਚੋਟੀ ਦਾ ਮੈਚ, ਤਗੜਾ ਮੈਚ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਬੇਨਤੀ ਹੈ ਬਾਪੂ, ਉਹ ਵੀ ਟੀਮਾਂ ਤਿਆਰ ਬਰ ਤਿਆਰ ਹੋ ਜਾਣ ਖੇਡ ਮੈਦਾਨ ਦੇ ਵਿੱਚ। ਕਿ ਡਾਂਗ ਉੱਤੇ ਡੇਰਾ ਜੱਟ ਦਾ, ਇਸ ਗੱਲ ਦਾ ਝੂਠ ਨਾ ਜਾਣੀ, ਕੁੰਡੀਆਂ ਦੇ ਸਿੰਗ ਫਸ ਗਏ ਕੋਈ ਨਿੱਤੜੂ ਵੜੇਵੇਂ ਖਾਣੀ। ਕਿ ਕੁੰਡੀਆਂ ਦੇ ਸਿੰਗ ਫਸ ਗਏ ਕੋਈ ਨਿੱਤੜੂ ਵੜੇਵੇਂ ਖਾਣੀ। ਲਓ ਤੂਫਾਨ ਦੀ ਕਬੱਡੀ ਹੈ। ਚਾਰ ਗੱਭਰੂ ਲਟਾਰਾਂ ਵਰਗੇ, ਬੁਰਜਾਂ ਵਰਗੇ ਹਿੱਕ ਤਾਣ ਕੇ ਖੜੇ ਐ। ਲੱਗਦਾ ਜ਼ੋਰ ਹੁੰਦੀ ਹੋਈ ਬੱਲੇ ਬੱਲੇ, ਪੁੱਟੀ ਆ ਖੁੱਚ, ਮਾਰ ਦਿਓ ਤਾੜੀਆਂ ਇੱਕ ਵਾਰੀ ਜ਼ੋਰਦਾਰ। ਆ ਮਿਲਖਾ ਸਿੰਘ ਵੀ ਬੱਲੇ ਬੱਲੇ ਕਰਵਾਉਣ ਦੀ ਜੁਰਤ ਰੱਖਦਾ ਹੈ। ਰੇਡ ਪੈ ਗਈ ਹੈ ਝਲਾਰੀ ਵਾਲਿਆ।
ਆਓ ਸਾਹਮਣੇ ਪਾਸੇ ਫਿਰ ਤੋਤੇ ਨੇ ਕਬੱਡੀ ਪਾਈ ਹੈ। ਇਧਰਲੇ ਪਾਸੇ ਬਿਜਲੀ ਵੀ ਅੱਜ ਕਹਿੰਦੇ ਬੱਲੇ ਬੱਲੇ ਕਰਾ ਰਿਹਾ ਹੈ। ਅੱਜ ਤੋਤਾ ਵੀ ਬੱਲੇ ਬੱਲੇ ਕਰਾ ਰਿਹਾ ਹੈ। ਲਓ ਪੈਂਦੀ ਹੋਈ ਰੇਡ, ਆ ਲੱਗਦਾ ਹੋਇਆ ਜੱਫਾ, ਹੁੰਦੀ ਹੋਈ ਕਮਾਲ। ਕਹਿੰਦੇ ਐਕਸ਼ਨ ਵਾਲੇ ਸਟਾਰ ਖੇਡ ਰਹੇ ਨੇ ਅੱਜ ਇਸ ਧਰਤੀ ਉੱਤੇ। ਇਧਰਲੇ ਪਾਸੇ ਦੇਖਾਂਗੇ, ਆ ਗੱਭਰੂ ਕਹਿੰਦੇ ਲਾ ਲਾ ਮਾਰਦਾ ਹੈ, ਆ ਗੱਭਰੂ ਕਹਿੰਦੇ ਲਾ ਲਾ ਮਾਰਦਾ ਹੈ। ਫੜਦਾ ਹੋਇਆ ਗੁੱਟ ਕਿ ਹੱਥ ਘੁੱਟ ਕੇ ਫੜ ਲਈ, ਅਜੇ ਸਾਡੀ ਉਮਰ ਨਿਆਣੀ, ਮੈਂ ਸੁਣਿਆ ਮੇਲੇ ਚੋਂ ਕਈ ਵਿਛੜ ਗਏ ਰੂਹਾਂ ਦੇ ਹਾਣੀ। ਇਹ ਦਰਦ ਵਿਛੋੜੇ ਦੇ ਸਾਥੋਂ ਜਾਣੇ ਨਹੀਂ ਸੁਹੇਲੇ, ਕਿਤੇ ਹੋਣ ਮੁਕੱਦਰਾਂ ਨਾਲ ਸੋਹਣਿਆ ਵਿਛੜ ਗਿਆਂ ਦੇ ਮੇਲੇ। ਅਗਲੀ ਕਬੱਡੀ ਸਾਹਮਣੇ ਤੂਫਾਨ ਸਿੰਘ ਫੇਰ ਆ ਗਿਆ ਮੇਰੇ ਮਿੱਤਰੋ। ਲਓ ਤੂਫਾਨ ਦੀ ਕਬੱਡੀ ਹੈ। ਦੂਸਰੇ ਪਾਸੇ ਮਿਲਖਾ, ਆ ਮਿਲਖਾ ਮਿਲਖਾ ਮਿਲਖਾ, ਇਧਰਲੇ ਪਾਸੇ ਤੂਫਾਨ ਦੀ।
ਤੂਫਾਨ ਚੱਕ ਕੇ ਰਹਿ ਆ ਮੇਰੇ ਵੀਰੋ। ਕਮਲ ਸਰਪੰਚ ਸਾਹਿਬ ਦੀਆਂ ਖੱਬੀਆਂ ਸੱਜੀਆਂ ਬਾਹਾਂ ਤੇ ਯਾਰ ਸਾਨੂੰ ਯਾਰ ਨਹੀਂ ਭਰਾ ਦਿੱਤੇ ਰੱਬ ਨੇ, ਕਿ ਯਾਰ ਸਾਨੂੰ ਯਾਰ ਨਹੀਂ ਭਰਾ ਦਿੱਤੇ ਰੱਬ ਨੇ। ਕਮਲ ਸਰਪੰਚ ਦੇ ਜਿੰਨੇ ਵੀ ਭਰਾ ਯਾਰ ਮਿੱਤਰ ਆਏ ਐ, ਸਭ ਦਾ ਧੰਨਵਾਦ। ਪਰ ਸਾਹਮਣੇ ਲੱਗਦਾ ਈ ਤੋਤਾ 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 ਆ ਵਾ ਤੋਤਾ ਮੇਰੇ ਵੀਰੋ, ਨਹੀਂ ਰੀਸਾਂ। ਮੁੰਡਾ ਪਿੰਜਰੇ 'ਚ ਪਾਉਣ ਨੂੰ ਫਿਰਦਾ ਸੀ, ਪਰ ਤੋਤਾ ਸ਼ਾਨਦਾਰ ਪੁਆਇੰਟ। ਅਗਲੀ ਰੇਡ ਜ਼ਹਿਰ ਦੀ ਹੈ।
ਲਓ ਸਾਹਮਣੇ ਜ਼ਹਿਰ ਫੇਰ ਆ ਗਿਆ ਰੇਡ ਪਾਉਣ ਵਾਸਤੇ। ਬਹੁਤ ਹੀ ਸ਼ਾਨਦਾਰ ਮੈਚ ਖੇਡਿਆ ਜਾ ਰਿਹਾ ਹੈ। ਆ ਕਹਿੰਦੇ ਦੋਨਾਂ ਟੀਮਾਂ ਦੇ ਦਰਮਿਆਨ ਇਧਰਲੇ ਪਾਸੇ ਜ਼ਹਿਰ ਪਾਉਂਦਾ ਹੋਇਆ ਰੇਡ ਤੇ ਦੂਸਰੇ ਪਾਸੇ ਜਾਫੀ ਨੇ ਆਹ ਕਹਿੰਦੇ ਡੱਕਣ ਦੀ ਕੀਤੀ ਹੈ ਕੋਸ਼ਿਸ਼, ਪਰ ਨਾ ਸਾਹਮਣੇ ਜ਼ਹਿਰ ਕਹਿੰਦੇ ਨੱਚਦਾ ਟੱਪਦਾ ਆਪਣੇ ਘਰ ਪੁੱਜ ਗਿਆ। ਲਓ ਕਲਯੁਗ ਫੇਰ ਆ ਗਿਆ ਰੇਡ ਪਾਉਣ ਵਾਸਤੇ ਮੇਰੇ ਮਿੱਤਰੋ। ਇਧਰਲੇ ਪਾਸੇ ਕਲਯੁਗ ਨੇ ਕਹਿੰਦੇ ਰੇਡ ਪਾ ਦਿੱਤੀ ਹੈ ਤਾਰਾਂ ਜਾਫੀਆਂ ਤੇ। ਆਹ ਗੱਭਰੂ ਦਾ ਬੋਲਿਆ ਹੋਇਆ ਧਾਵਾ ਹੈ। ਇਧਰਲੇ ਪਾਸੇ ਦੇਖਾਂਗੇ ਹੋ ਗਈ ਹੈ ਕਮਾਲ। ਆਹ ਕਹਿੰਦੇ ਧਰਤੀ ਮਾਂ ਦੀ ਉੜਦੀ ਹੋਈ ਧੂੜ ਤੇ ਨੰਬਰ ਦੇਖਾਂਗੇ ਜਾਫੀ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਅਗਲੀ ਕਬੱਡੀ ਫਿਰ ਦੇਖਾਂਗੇ ਉਧਰਲੇ ਪਾਸੇ ਤੂਫਾਨ ਸਿੰਘ ਫਿਰ ਕਬੱਡੀ ਪਾਉਣ ਵਾਸਤੇ ਅੱਗੇ ਨੂੰ।
ਲਓ ਤੂਫਾਨ ਸਿੰਘ ਆ ਗਿਆ ਮੇਰੇ ਵੀਰੇ, ਤੂਫਾਨ ਸਿੰਘ। ਪਲਵਿੰਦਰ ਭਿੰਡਰ ਰਹਿੰਦਾ ਮੈਲਬੌਰਨ ਆਸਟ੍ਰੇਲੀਆ, ਭਰਾ ਦੇ ਟਰਾਲੇ ਚੱਲਦੇ ਐ। ਪਲਵਿੰਦਰ ਭਿੰਡਰ ਮੇਰੇ ਵੀਰੇ ਆਸਟ੍ਰੇਲੀਆ 'ਚ ਟਰਾਲੇ ਚੱਲਦੇ ਆ। ਟਰਾਲਾ ਤਾਂ ਇੰਡੀਆ ਮਾਰਨੀ, ਪਰ ਜੱਟ ਦੇ ਆਸਟ੍ਰੇਲੀਆ ਚੱਲਦੇ ਐ। ਲਾਈਵ ਜੁੜਿਆ ਹੋਇਆ ਆ, ਲੱਗਦਾ ਯੋਰ ਹੁੰਦੀ ਹੋਈ ਬੜੇ। ਆਹ ਵੇਖਾਂਗੇ ਬੱਲੇ ਬੱਲੇ ਕਿ ਬੜੇ ਹਿਸਾਬ ਨਾਲ ਪਾਣੀ ਪਾਉਣਾ ਪੈਂਦਾ, ਆਟਾ ਗੁੰਨਣ ਲਈ ਲਗਾਤਾਰ ਕਰਸੀ ਫੇਰਨੀ ਪੈਂਦੀ ਹੈ, ਤੜਕਾ ਭੁੰਨਣ ਲਈ ਜੇ ਵੱਧ ਜੇ ਸੇਕ ਤਵੇ ਨਾਲੋਂ ਫਿਰ ਰੜ ਹੀ ਜਾਂਦੀ ਹੈ। ਗਲ ਵਾਲਿਆ ਸੜੇ ਬੰਦੇ ਦੀ ਕਦੇ ਕਦੇ ਤਾਂ ਰੋਟੀ ਸੜ ਹੀ ਜਾਂਦੀ ਹੈ। ਆਹ ਸੜੇ ਬੰਦੇ ਦੀ ਕਦੇ ਕਦੇ ਤਾਂ ਰੋਟੀ ਸੜ ਹੀ ਜਾਂਦੀ ਹੈ। ਲੱਗਦਾ ਯੋਰ ਪਰ ਨਹੀਂ ਰੀਸਾਂ। ਪੁਆਇੰਟ ਧਾਵੀ ਦੇ ਤੇ ਜ਼ਹਿਰ ਫੇਰ ਆ ਗਿਆ।
ਲਓ ਜ਼ਹਿਰ ਕਹਿੰਦੇ ਫੇਰ ਆ ਗਿਆ ਰੇਡ ਪਾਉਣ ਵਾਸਤੇ। ਇਧਰਲੇ ਪਾਸੇ ਕਹਿੰਦੇ ਜ਼ਹਿਰ ਨੇ ਕਬੱਡੀ ਪਾਈ ਹੈ। ਦੂਸਰੇ ਪਾਸੇ ਦੇਖਾਂਗੇ ਮਿਲਖਾ ਸਿੰਘ ਆਹ ਡੱਕਣ ਦੀ ਕਰਦਾ ਕੋਸ਼ਿਸ਼, ਗੱਭਰੂ ਕਹਿੰਦੇ ਰਾਹ ਬੰਦ ਕਰੀ ਆ ਰਿਹਾ ਹੈ। ਇੱਕ ਪਾਸੇ ਰੇਡਰ ਆ, ਦੂਸਰੇ ਪਾਸੇ ਜਾਫੀ, ਪਰ ਨੰਬਰ ਦੇਖਾਂਗੇ ਜ਼ਹਿਰ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਇਹ ਚੜੀ ਜਵਾਨੀ ਗਰਮ ਖੂਨ, ਲਲਕਾਰੇ ਤਾਂ ਵੱਜਦੇ, ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ।
ਸਰਪੰਚ ਸਾਹਿਬ ਕਹਿੰਦੇ ਨੇ ਬਾਪੂ ਆ ਜਾਣ ਹੁਣ ਗਰਾਊਂਡ ਦੇ ਵਿੱਚ। ਸਾਡੇ ਸਰਪੰਚ ਸਾਹਿਬ ਕਹਿੰਦੇ ਨੇ ਕਿ ਬਾਪੂ ਬੁਲਾ ਲਓ ਗਰਾਊਂਡ ਦੇ ਵਿੱਚ। ਕਹਿੰਦੇ ਬਾਪੂ ਆ ਜਾਣ ਜਿੱਥੇ ਵੀ ਸਾਡੀ ਆਵਾਜ਼ ਨੂੰ ਸੁਣਦੇ ਐ। ਪਰ ਇਧਰਲੇ ਪਾਸੇ ਕਲਯੁਗ ਬੱਲੇ ਬੱਲੇ ਕਰਾ ਰਿਹਾ। ਬਾਪੂ ਕਰਨੈਲ ਸਿੰਘ ਜੀ ਭੁੱਲਰ ਸਾਹਿਬ, ਵੱਡਾ ਮਾਣ ਆ ਬਾਪੂ ਜਗੀਰ ਸਿੰਘ ਜੀ ਭੁੱਲਰ ਸਾਹਿਬ, ਉਹ ਵੀ ਆ ਗਏ ਨੇ। ਬਾਪੂ ਵੀ ਗਰਾਊਂਡ ਦੇ ਵਿੱਚ ਆ ਗਏ ਨੇ ਮੇਰੇ ਵੀਰੋ, ਆ ਗਏ ਨੇ। ਜਿਹੜੇ ਜਿਹੜੇ ਆਪਣੇ ਬਜ਼ੁਰਗਾਂ ਨੂੰ ਪਿਆਰ ਕਰਦੇ ਨਾ, ਇੱਕ ਵਾਰੀ ਤਾੜੀ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਬਾਪੂ ਵੀ ਖੇਡ ਮੈਦਾਨਾਂ ਦੇ ਵਿੱਚ ਆ ਗਏ ਆ, ਖੇਡ ਮੈਦਾਨ ਦੇ ਵਿੱਚ। ਉਧਰ ਬੱਲੀ ਮਹੇੜੂ ਰਹਿੰਦਾ ਅਮਰੀਕਾ ਦੇ ਵਿੱਚ। ਬੱਲੀ ਮਹੇੜੂ ਮੇਰੇ ਵੀਰੋ, ਜਿਹੜੀ ਯਾਰੀ ਲਾਰ ਜ਼ੌਲ ਡੇਰੀ ਵਾਲਾ ਆਸਟ੍ਰੇਲੀਆ ਵਾਲੇ ਦੇ ਨਾਲ, ਲਾਰ ਦੇ ਨਾਲ ਭਰਾਵਾਂ ਵਾਲਾ ਪਿਆਰ ਹੈ ਬੱਲੀ ਮਹੇੜੂ ਦਾ। ਕਿ ਸ਼ੇਰ ਭੁੱਖੇ ਮਰ ਜਾਂਦੇ ਪਰ ਘਾਹ ਨਹੀਂ ਖਾਂਦੇ, ਜਿਨ੍ਹਾਂ ਨੇ ਦੌਰ ਚਲਾਏ ਹੋਣ ਉਹਨਾਂ ਦੇ ਦੌਰ ਨਹੀਂ ਜਾਂਦੇ। ਆਹ ਦੌਰ ਨਹੀਂ ਜਾਂਦਾ ਸਾਡੇ ਭਰਾ ਸੰਧੂ ਪੈਂਥਰ ਹੋਣਾ ਦਾ ਮੇਰੇ ਵੀਰੋ, ਬੱਲੀ ਮਹੇੜੂ ਹੋਣਾ ਦਾ। ਅਮਰੀਕਾ 'ਚ ਵੱਡੇ ਕਾਰੋਬਾਰ, ਵੱਡੇ ਬਿਜ਼ਨਸਮੈਨ ਤੇ ਨਾਲ ਲਾਡ ਜ਼ੌਲ ਡੇਰੀ ਵਾਲਾ ਆਸਟ੍ਰੇਲੀਆ ਵਾਲਾ ਥੰਮ ਪ੍ਰਮੋਟਰ, ਤੇ ਰੇਡ ਪੈ ਗਈ ਹੈ।
ਲਓ ਸਾਹਮਣੇ ਫਿਰ ਦੇਖਾਂਗੇ ਇਸ ਵੇਲੇ ਇਧਰਲੇ ਪਾਸੇ ਤੂਫਾਨ ਸਿੰਘ ਨੇ ਕਬੱਡੀ ਪਾਈ ਹੈ, ਉਧਰਲੇ ਪਾਸੇ ਸਾਡੇ ਵੀਰ ਭਾਲਾ ਬੁੱਲਾ ਯੂਕੇ ਤੋਂ ਮਹਾਂਵੀਰ ਸਰਪੰਚ ਬਾਸਰ ਕੇ ਤੇ ਨਾਲ ਸਾਡੇ ਭਰਾ ਦਿਨੇਸ਼ ਕੰਗ ਹੁਣੀ, ਜਿਨ੍ਹਾਂ ਨੇ ਕਹਿੰਦੇ ਇੱਕ ਜੁਲਾਈ ਨੂੰ ਠੱਠੇ ਦੀ ਧਰਤੀ ਤੇ ਕੈਂਠਿਆਂ ਵਾਲਾ ਕਬੱਡੀ ਕੱਪ ਕਰਾਉਣਾ ਹੈ। ਆਓ ਕਹਿੰਦੇ ਇੱਕ ਜੁਲਾਈ ਨੂੰ ਠੱਠੇ ਦੀ ਧਰਤੀ ਤੇ ਕਹਿੰਦੇ ਕੈਂਠਿਆਂ ਵਾਲਾ ਕਬੱਡੀ ਕੱਪ ਕਰਾਉਣਾ ਹੈ। ਭਰਾਵਾਂ ਵੱਲੋਂ ਖੁੱਲੇ ਸੱਦੇ ਨੇ, ਵਿਸ਼ੇਸ਼ ਤੌਰ ਦੇ ਉੱਤੇ ਧੰਨਵਾਦ ਹੈ। ਇਧਰਲੇ ਪਾਸੇ ਦੇਖਾਂਗੇ ਕਲਯੁੱਗ ਰੇਡ ਪਾਉਣ ਵਾਸਤੇ ਵਧਿਆ ਹੋਇਆ ਹੈ, ਕਲਯੁੱਗ ਦੀ ਕਬੱਡੀ ਭਾਰੀ ਹੈ। ਦੂਸਰੇ ਪਾਸੇ ਹੁੰਦੀ ਹੋਈ
ਆਓ ਭੱਜਾ ਜਾਂਦਾ ਹੈ ਇਧਰ ਘੀਕੇ ਦਾ ਪੁੱਤਰ ਆਏ ਮੇਰੇ ਵੀਰੋ। ਅੱਜ ਜਿਹੜਾ ਭਰਾ ਡੀਜੇ ਲਾਈ ਬੈਠਾ ਨਾ, ਸਾਊਂਡ ਸਿਸਟਮ ਲਾਈ ਫਿਰਦਾ, ਘੀਕੇ ਦਾ ਪੁੱਤਰਾ ਡੀਜੇ ਗੁਰਮਹਿਰ ਸਿੰਘ, ਗੁਰਮਹਿਰ ਸਿੰਘ ਸਾਡਾ ਭਰਾ ਡੀਜੇ ਵਾਲਾ, ਐ ਲਾਲ ਚੰਦ ਜਮਲੇ ਯਾਰ ਦੀ ਤੂੰਬੀ ਵਾਂਗਰਾ ਸਾਊਂਡ ਸਿਸਟਮ ਖੜਕਦਾ ਭਰਾ ਦਾ। ਵਿਸ਼ੇਸ਼ ਤੌਰ ਤੇ ਧੰਨਵਾਦ ਘੀਕੇ ਦਾ ਪੋਤਰਾ ਮੇਰੇ ਵੀਰੋ ਗੁਰਮਹਿਰ ਸਾਡਾ ਵੀਰ। ਤੇ ਅੱਜ ਵੱਡਾ ਪਿਆਰ ਕਬੱਡੀ ਨੂੰ ਦਿੱਤਾ ਜਾ ਰਿਹਾ। ਦੋਨੇ ਟੀਮਾਂ ਤਿਆਰ ਬਰ ਤਿਆਰ, ਹੁਣ ਬਜ਼ੁਰਗਾਂ ਦਾ ਮੈਚ ਹੋਵੇਗਾ।
ਹੁਣ ਕਹਿੰਦੇ ਬਜ਼ੁਰਗਾਂ ਦਾ ਸ਼ੋਅ ਮੈਚ ਹੋਣਾ ਹੈ। ਇਧਰਲੇ ਪਾਸੇ ਮਾਝਾ ਟੀਵੀ ਚੈਨਲ ਤੇ ਦੁਨੀਆ ਭਰ ਵਿੱਚ ਲਾਈਵ ਦਿਖਾਇਆ ਜਾ ਰਿਹਾ ਹੈ। ਸਾਡਾ ਭਰਾ ਕਹਿੰਦੇ ਰਜਿੰਦਰ ਵਾਰਿਸ ਇੱਕ।